ਇਹ ਆਦਮੀ ਨਾਸਤਿਕ ਹੈ। ਅੱਜ ਭਗਵੰਤ ਮਾਨ ਅਕਾਲ ਤਖਤ ਸਾਹਿਬ ਨੂੰ ਚੁਣੌਤੀ ਦੇ ਰਿਹਾ। ਅੱਜ ਮੈਂ ਸੁਣ ਰਿਹਾ ਸੀ ਕਿਤੇ ਕਿ ਜਿਹੜੀਆਂ ਪ੍ਰੋਸੀਡਿੰਗਸ ਪੰਦਰਾਂ ਤਰੀਕ ਨੂੰ ਮੈਂ ਜਾਣਾ, ਗੋਲਕ ਦੇ ਬਾਰੇ ਗੱਲ ਕਰਨੀ ਆ, ਉਹਦੀ ਜਿਹੜੀ ਲਾਈਵ ਕਵਰੇਜ ਹੋਣੀ ਚਾਹੀਦੀ ਆ। ਉਹ ਲੱਖ ਲਾਨਤ ਭਗਵੰਤ ਮਾਨ ਝੂਠਿਆ, ਤੂੰ ਪੰਜਾਬ ਦੀ ਵਿਧਾਨ ਸਭਾ ਦੀ ਪ੍ਰੋਸੀਡਿੰਗ ਕਹਿੰਨੇ ਲਾਈਵ ਹੋ, ਲੇਕਿਨ ਕਦੀ ਕਿਸੇ ਆਪੋਜੀਸ਼ਨ ਨੂੰ ਦਿਖਾਇਆ? ਕਿਸੇ ਲੀਡਰ ਆਫ ਆਪੋਜੀਸ਼ਨ ਪ੍ਰਤਾਪ ਸਿੰਘ ਬਾਜਵਾ ਤੋਂ ਲੈ ਕੇ ਥੱਲੇ ਤੱਕ ਕਿਸੇ ਨੂੰ ਦਿਖਾਇਆ ਇਹਨਾਂ ਨੇ? ਅਹੰਕਾਰ ਮਤ ਕਰ ਭਗਵੰਤ ਮਾਨ, ਤੂੰ ਅਕਾਲ ਤਖਤ ਨਾਲ ਮੱਥਾ ਲਾਉਣ ਚੱਲਿਆ ਵਾ। ਇੱਥੇ ਬੜੇ ਵੱਡੇ ਵੱਡੇ ਆਏ ਲੋਕ, ਜਿਸ ਨੇ ਵੀ ਅਕਾਲ ਤਖਤ ਨਾਲ ਮੱਥਾ ਲਾਇਆ ਉਹਦਾ ਰਿਹਾ ਕੱਖ ਨਹੀਂਗਾ ਮੇਰੇ ਵੀਰੋ। ਔਰ ਤੂੰ ਤਾਂ ਨਾਸਤਿਕ ਆ। ਸਾਡੇ ਨੌਜਵਾਨਾਂ ਤੇ ਐਨਐਸਏ ਲਾ ਕੇ ਕਾਲੇ ਕਾਨੂੰਨ, ਯੂਆਪਾ ਵਰਗੇ, ਉਹਨਾਂ ਨੂੰ ਬਾਹਰ ਸੂਬਿਆਂ ਦੀ ਜੇਲ੍ਹਾਂ ਵਿੱਚ ਡੱਕਿਆ ਹੋਇਆ ਪਿਛਲੇ ਤਿੰਨ ਚਾਰ ਸਾਲ ਤੋਂ, ਉਹਨਾਂ ਦੀ ਤਾਨਾਸ਼ਾਹੀ ਤੇ ਆਮ ਆਦਮੀ ਪਾਰਟੀ ਦੀ ਤਾਨਾਸ਼ਾਹੀ ਵਿੱਚ ਕੀ ਫਰਕ ਹੈ ਮੇਰੇ ਵੀਰੋ? ਇਸ ਲਈ ਮੈਂ ਤਾਂ ਸਿਰਫ ਤੁਹਾਨੂੰ ਕਹਿਣ ਆਇਆ, ਖਬਰਦਾਰ ਹੋ ਜਾਓ, ਇਹ ਆਦਮੀ ਨਾਸਤਿਕ ਹੈ। ਅੱਜ ਭਗਵੰਤ ਮਾਨ ਅਕਾਲ ਤਖਤ ਸਾਹਿਬ ਨੂੰ ਚੁਣੌਤੀ ਦੇ ਰਿਹਾ। ਅੱਜ ਮੈਂ ਸੁਣ ਰਿਹਾ ਸੀ ਕਿਤੇ ਕਿ ਜਿਹੜੀਆਂ ਪ੍ਰੋਸੀਡਿੰਗਸ ਪੰਦਰਾਂ ਤਰੀਕ ਨੂੰ ਮੈਂ ਜਾਣਾ, ਗੋਲਕ ਦੇ ਬਾਰੇ ਗੱਲ ਕਰਨੀ ਆ, ਉਹਦੀ ਜਿਹੜੀ ਲਾਈਵ ਕਵਰੇਜ ਹੋਣੀ ਚਾਹੀਦੀ ਆ। ਉਹ ਲੱਖ ਲਾਨਤ ਭਗਵੰਤ ਮਾਨ ਝੂਠਿਆ, ਤੂੰ ਪੰਜਾਬ ਦੀ ਵਿਧਾਨ ਸਭਾ ਦੀ ਪ੍ਰੋਸੀਡਿੰਗ ਕਹਿੰਨੇ ਲਾਈਵ ਹੋ, ਲੇਕਿਨ ਕਦੀ ਕਿਸੇ ਆਪੋਜੀਸ਼ਨ ਨੂੰ ਦਿਖਾਇਆ? ਕਿਸੇ ਲੀਡਰ ਆਫ ਆਪੋਜੀਸ਼ਨ ਪ੍ਰਤਾਪ ਸਿੰਘ ਬਾਜਵਾ ਤੋਂ ਲੈ ਕੇ ਥੱਲੇ ਤੱਕ ਕਿਸੇ ਨੂੰ ਦਿਖਾਇਆ ਇਹਨਾਂ ਨੇ? ਅਸੀਂ ਵੈਲ ਵਿੱਚ ਜਾ ਕੇ ਜਦੋਂ ਪ੍ਰੋਟੈਸਟ ਕਰਦੇ, ਸਪੀਕਰ ਬੋਲਣ ਨਹੀਂ ਦਿੰਦਾ, ਉੱਥੇ ਬਲੈਕ ਆਊਟ ਹੋ ਜਾਂਦਾ ਮੇਰੇ ਵੀਰੋ। ਇਸ ਲਈ ਇਹਨੂੰ ਮੈਂ ਕਹਿਣਾ ਚਾਹੁੰਦਾ ਕਿ ਇੰਨਾ ਹੰਕਾਰ ਮਤ ਕਰ ਭਗਵੰਤ ਮਾਨ, ਤੂੰ ਅਕਾਲ ਤਖਤ ਨਾਲ ਮੱਥਾ ਲਾਉਣ ਚੱਲਿਆ ਵਾ। ਇੱਥੇ ਬੜੇ ਵੱਡੇ ਵੱਡੇ ਆਏ ਲੋਕ, ਜਿਸ ਨੇ ਵੀ ਅਕਾਲ ਤਖਤ ਨਾਲ ਮੱਥਾ ਲਾਇਆ ਉਹਦਾ ਰਿਹਾ ਕੱਖ ਨਹੀਂਗਾ ਮੇਰੇ ਵੀਰੋ। ਔਰ ਤੂੰ ਤਾਂ ਨਾਸਤਿਕ ਆ, ਤੇਰਾ ਤਾਂ ਭਰੋਸਾ ਨਹੀਂ ਹੈ ਕਿਸੇ ਧਰਮ ਵਿੱਚ, ਕਿਸੇ ਤੁਹਾਡਾ ਕੋਈ ਭਰੋਸਾ ਨਹੀਂ ਹੈ। ਤੁਸੀਂ ਨਾਸਤਿਕਾਂ ਦੀ ਪਾਰਟੀ ਹੋ, ਘੱਟੋ ਘੱਟ ਅਕਾਲ ਤਖਤ ਨੂੰ ਤਾਂ ਬਖਸ਼ ਦਿਓ। ਐਸਜੀਪੀਸੀ ਸਾਡੀ ਚੁਣੀ ਹੋਈ ਨੁਮਾਇੰਦਾ ਜਮਾਤ ਆ, ਹੋ ਸਕਦਾ ਉਹਦੇ ਵਿੱਚ ਕੋਈ ਉਣਤਾਈਆਂ ਹੋਣਗੀਆਂ, ਲੇਕਿਨ ਇੱਕ ਨਾਸਤਿਕ ਨੂੰ ਜਿਹਦੀ ਕੋਈ ਸ਼ਕਲ ਸੂਰਤ ਨਹੀਂ ਹੈ, ਜਿਹਦਾ ਕੋਈ ਵਿਸ਼ਵਾਸ ਨਹੀਂ ਹੈ, ਨਾ ਪੰਜਾਬ 'ਚ, ਨਾ ਸਿੱਖੀ 'ਚ, ਨਾ ਕਿਸੇ ਵਾਸਤੇ ਆ, ਤੇ ਤੁਸੀਂ ਉਹਨਾਂ ਨੂੰ ਅਕਾਲ ਤਖਤ ਸਾਹਿਬ ਤੇ ਖੜੇ ਹੋ ਕੇ ਉਹਨਾਂ ਨੂੰ ਚੁਣੌਤੀ ਦੇਣ ਚੱਲੇ ਹੋ। ਸ਼ਰਮ ਆਉਣੀ ਚਾਹੀਦੀ ਤੁਹਾਨੂੰ ਸਾਰਿਆਂ ਨੂੰ। ਔਰ ਕਿਸਾਨੋ, ਮੈਂ ਕਿਸਾਨ ਵਿੰਗ ਦਾ ਦੇਸ਼ ਦਾ ਪ੍ਰਧਾਨ ਆ, ਤੁਸੀਂ ਸਾਰੇ ਬੈਠੇ ਹੋ ਕਿਸਾਨ, ਖੇਤ ਮਜ਼ਦੂਰ, ਕੌਣ ਨੇ ਇਹ ਲੋਕ? ਪਹਿਚਾਨੋ ਇਹਨਾਂ ਨੂੰ। ਕੀ ਤੁਹਾਡੇ ਮੋਰਚੇ ਖਨੌਰੀ ਬਾਰਡਰ ਦਾ ਔਰ ਸ਼ੰਭੂ ਮੋਰਚਾ, ਕੀ ਇਸ ਨੇ ਉਹਨਾਂ ਮੋਰਚਾ ਨੂੰ ਖਦੇੜਿਆ ਨਹੀਂ? ਪੀਲਾ ਪੰਜਾ ਚਲਾ ਕੇ ਤੁਹਾਡੇ ਮੋਰਚੇ ਖਦੇੜ ਦਿੱਤੇ, ਤੁਹਾਡੇ ਤੇ ਡਾਂਗਾਂ ਵਰਾਈਆਂ, ਤੁਹਾਡੀਆਂ ਪੱਗਾਂ ਲਾਹੀਆਂ, ਤੁਹਾਡਾ ਸਮਾਨ ਚੋਰੀ ਕਰ ਲਿਆ, ਤੁਹਾਡਾ ਟਰੈਕਟਰ ਚੋਰੀ ਕਰ ਲਏ, ਤੁਹਾਡੀਆਂ ਟਰਾਲੀਆਂ ਚੋਰੀ ਕਰ ਲੀਆਂ। ਅੱਜ ਪੰਜਾਬ ਦੇ ਵਿੱਚ ਇਹਨਾਂ ਦਾ ਨਾਮ ਕੀ ਆ? ਇੱਕ ਵਾਰੀ ਬੋਲ ਕੇ ਦੱਸੋ ਇਹਨਾਂ ਨੂੰ ਕੀ ਕਹਿੰਦੇ ਨੇ ਪੰਜਾਬ ਦੇ ਵਿੱਚ ਲੋਕੋ? ਟਰਾਲੀ ਚੋਰ। ਇੱਕ ਵਾਰ ਫਿਰ ਬੋਲਿਓ, ਕੀ ਕਹਿੰਦੇ ਨੇ ਇਹਨਾਂ ਨੂੰ?
ਟਰਾਲੀ ਚੋਰ। ਕਿੱਥੋਂ ਲੱਭੀਆਂ ਟਰਾਲੀਆਂ? ਕਿੱਥੋਂ ਲੱਭੀਆਂ ਟਰਾਲੀਆਂ? ਨਾਭੇ ਦੇ ਬੋਕਰ ਦੇ ਪਾਰਟੀ ਦੇ ਅਫਸਰਾਂ ਤੇ ਉਹਨਾਂ ਦੇ ਘਰਾਂ ਦੇ ਵਿੱਚੋਂ ਲੱਭੀਆਂ ਟਰਾਲੀਆਂ ਮੇਰੇ ਵੀਰੋ। ਇਸ ਲਈ ਇਹ ਗਦਾਰ ਨੇ ਪੰਜਾਬ ਦੇ, ਇਹ ਵੈਰੀ ਨੇ ਪੰਜਾਬ ਦੇ, ਇਹ ਦੁਸ਼ਮਣ ਨੇ ਪੰਜਾਬ ਦੇ। ਅਗਰ ਪੰਜਾਬ ਦਾ ਹਰ ਵਿਅਕਤੀ ਅਖਲਾਕ ਰੱਖਦਾ, ਗੈਰਤ ਰੱਖਦਾ, ਤੇ ਮੈਂ ਤੁਹਾਨੂੰ ਕਾਲ ਦਿੰਨਾ, ਕੱਲੇ ਮਨਰੇਗਾ ਦਾ ਨਹੀਂ, ਬੀਜੇਪੀ ਨਾਲ ਤਾਂ ਆਪਾਂ ਪੰਜਾਬ ਦੇ ਵਿੱਚ ਉਹਨਾਂ ਨੂੰ ਵੜਨ ਨਹੀਂ ਦੇਣਾ।